ਪਿਆਰੇ ਦੋਸਤੋ, ਸ਼ਿਫਟ ਰਜ਼ਿਸਟਰ ਕਾਊਂਟਰਸ ਦੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਨ ਤੋਂ ਪਹਿਲਾਂ ਆਓ ਪਿਛਲੇ ਲੈਕਚਰਾਂ ਵਿੱਚ ਸਿੱਖੇ ਦੋ ਮਹੱਤਵਪੂਰਨ ਸੰਕਲਪ, ਸ਼ਿਫਟ ਰਜ਼ਿਸਟਰ ਅਤੇ ਕਾਊਂਟਰ, ਯਾਦ ਕਰੀਏ। ਸ਼ਿਫਟ ਰਜ਼ਿਸਟਰ ਇੱਕ ਡਿਜੀਟਲ ਸਰਕਟ ਹੁੰਦਾ ਹੈ ਜੋ ਬਾਈਨਰੀ ਡਾਟਾ ਨੂੰ ਸੰਭਾਲਦਾ ਹੈ ਅਤੇ ਹਰ ਕਲੌਕ ਪਲਸ ਨਾਲ ਕਦਮ ਦਰ ਕਦਮ ਅੱਗੇ ਵਧਾਉਂਦਾ ਹੈ। ਇਹ ਕਈ ਫਲਿੱਪ ਫਲੌਪਸ ਨੂੰ ਲੜੀਵਾਰ ਭਾਵ ਸੀਰੀਜ਼ ਵਿੱਚ ਜੋੜ ਕੇ ਬਣਾਇਆ ਜਾਂਦਾ ਹੈ, ਜਿੱਥੇ ਇੱਕ ਫਲਿੱਪ ਫਲੌਪ ਦਾ ਆਊਟਪੁੱਟ ਅਗਲੇ ਨੂੰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਕਾਊਂਟਰ ਇੱਕ ਸੀਕੁਐਂਸ਼ੀਅਲ ਸਰਕਟ ਹੁੰਦਾ ਹੈ ਜੋ ਕਲੌਕ ਪਲਸਸ ਦੀ ਗਿਣਤੀ ਕਰਦਾ ਹੈ। ਕਾਊਂਟਰ ਆਮ ਤੌਰ ਤੇ ਡਿਜੀਟਲ ਸਿਸਟਮਾਂ ਵਿੱਚ ਗਿਣਤੀ ਕਰਨ, ਫ੍ਰੀਕੁਐਂਸੀ ਵੰਡਣ ਅਤੇ ਖਾਸ ਗਿਣਤੀ ਕ੍ਰਮ ਤਿਆਰ ਕਰਨ ਲਈ ਵਰਤੇ ਜਾਂਦੇ ਹਨ। ਜਦੋਂ ਅਸੀਂ ਸ਼ਿਫਟ ਰਜ਼ਿਸਟਰਾਂ ਅਤੇ ਕਾਊਂਟਰਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਮਿਲਾਉਂਦੇ ਹਾਂ, ਤਾਂ ਸਾਨੂੰ ਸ਼ਿਫਟ ਰਜ਼ਿਸਟਰ ਕਾਊਂਟਰ ਮਿਲਦੇ ਹਨ। ਇਹ ਕਾਊਂਟਰ ਆਊਟਪੁੱਟ ਸਥਿਤੀਆਂ ਦਾ ਇੱਕ ਖਾਸ ਕ੍ਰਮ ਤਿਆਰ ਕਰਨ ਲਈ ਸ਼ਿਫਟ ਰਜ਼ਿਸਟਰਾਂ ਦੀ ਵਰਤੋਂ ਕਰਦੇ ਹਨ। ਆਮ ਕਾਊਂਟਰਾਂ ਵਾਂਗ ਬਾਈਨਰੀ ਗਿਣਤੀ ਕਰਨ ਦੀ ਬਜਾਏ ਇਹ ਡਾਟਾ ਨੂੰ ਨਿਯੰਤਰਿਤ ਢੰਗ ਨਾਲ ਸ਼ਿਫਟ ਕਰਦੇ ਹਨ ਤਾਂ ਕਿ ਵਿਲੱਖਣ ਪੈਟਰਨ ਤਿਆਰ ਹੋ ਸਕਣ। ਸ਼ਿਫਟ ਰਜ਼ਿਸਟਰ ਕਾਊਂਟਰ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਖਾਸ ਗਿਣਤੀ ਕ੍ਰਮ ਤਿਆਰ ਕਰਨ, ਫ੍ਰੀਕੁਐਂਸੀ ਵੰਡਣ ਅਤੇ ਟਾਈਮਿੰਗ ਸਰਕਟਸ ਵਿੱਚ ਵਰਤੇ ਜਾਂਦੇ ਹਨ। ਸ਼ਿਫਟ ਰਜ਼ਿਸਟਰ ਕਾਊਂਟਰ ਦੇ ਦੋ ਮੁੱਖ ਪ੍ਰਕਾਰ ਹੁੰਦੇ ਹਨ, ਰਿੰਗ ਕਾਊਂਟਰ ਅਤੇ ਜੌਨਸਨ ਕਾਊਂਟਰ। ਚਲੋ ਪਹਿਲਾਂ ਰਿੰਗ ਕਾਊਂਟਰ ਬਾਰੇ ਵਿਸਥਾਰ ਵਿੱਚ ਜਾਣੀਏ। ਰਿੰਗ ਕਾਊਂਟਰ ਵਿੱਚ ਸ਼ਿਫਟ ਰਜ਼ਿਸਟਰ ਦੇ ਆਖਰੀ ਫਲਿੱਪ ਫਲੌਪ ਦਾ ਆਊਟਪੁੱਟ ਵਾਪਸ ਪਹਿਲੇ ਫਲਿੱਪ ਫਲੌਪ ਦੇ ਇਨਪੁੱਟ ਨਾਲ ਜੋੜਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਗੋਲਾਕਾਰ ਭਾਵ ਸਾਈਕਲਿਕ ਸ਼ਿਫਟਿੰਗ ਕ੍ਰਮ ਬਣਦਾ ਹੈ, ਜਿੱਥੇ ਇਕੱਲਾ 1 ਹਰ ਕਲੌਕ ਪਲਸ ਦੇ ਨਾਲ ਫਲਿੱਪ ਫਲੌਪਸ ਵਿੱਚ ਅੱਗੇ ਵਧਦਾ ਰਹਿੰਦਾ ਹੈ। ਆਓ ਹੁਣ ਇੱਕ 3 ਬਿਟ ਰਿੰਗ ਕਾਊਂਟਰ ਦੀ ਉਦਾਹਰਣ ਲੈਂਦੇ ਹਾਂ। 3 ਬਿਟ ਰਿੰਗ ਕਾਊਂਟਰ ਤਿੰਨ ਫਲਿੱਪ ਫਲੌਪਸ ਨਾਲ ਬਣਿਆ ਹੁੰਦਾ ਹੈ ਜੋ ਸ਼ਿਫਟ ਰਜ਼ਿਸਟਰ ਬਣਤਰ ਵਿੱਚ ਜੁੜੇ ਹੁੰਦੇ ਹਨ। ਸ਼ੁਰੂ ਵਿੱਚ ਸਿਰਫ ਪਹਿਲਾ ਫਲਿੱਪ ਫਲੌਪ 1 ਤੇ ਸੈੱਟ ਹੁੰਦਾ ਹੈ, ਜਦਕਿ ਬਾਕੀ 0 ਤੇ ਰੀਸੈਟ ਹੁੰਦੇ ਹਨ। ਹਰ ਕਲੌਕ ਪਲਸ ਦੇ ਨਾਲ 1 ਇੱਕ ਫਲਿੱਪ ਫਲੌਪ ਤੋਂ ਅਗਲੇ ਵੱਲ ਸ਼ਿਫਟ ਕਰਦਾ ਰਹਿੰਦਾ ਹੈ, ਜੋ ਕਿ ਇੱਕ ਗੋਲਾਕਾਰ ਗਿਣਤੀ ਕ੍ਰਮ ਦੀ ਰਚਨਾ ਕਰਦਾ ਹੈ। ਤਿੰਨ ਕਲੌਕ ਪਲਸਸ ਤੋਂ ਬਾਅਦ ਇਹ ਕ੍ਰਮ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਇਹ ਤਿੰਨ ਫਲਿੱਪ ਫਲੌਪਸ ਨਾਲ ਬਣਿਆ ਹੈ, ਇਸ ਕਰਕੇ ਕਾਊਂਟਰ ਕੋਲ ਤਿੰਨ ਵਿਲੱਖਣ ਸਟੇਟਸ ਹੁੰਦੀਆਂ ਹਨ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਇਹਨਾਂ ਵੇਵ ਫਾਰਮਸ ਵਿੱਚ ਵੇਖ ਸਕਦੇ ਹੋ।
ਆਮ ਤੌਰ ਤੇ ਜੇਕਰ n flip flops ਵਰਤੇ ਜਾਣ ਤਾਂ ਇੱਕ ਮੋਡ n ring counter ਪ੍ਰਾਪਤ ਕੀਤਾ ਜਾ ਸਕਦਾ ਹੈ, ਜਿਸ ਵਿੱਚ ਕਾਊਂਟਰ n ਵਿਲੱਖਣ ਸਟੇਟਸ ਵਿੱਚੋਂ ਲੰਘਦਾ ਹੈ। ਹੁਣ ਆਓ ਜੌਨਸਨ ਕਾਊਂਟਰ ਬਾਰੇ ਜਾਣੀਏ, ਜਿਸ ਨੂੰ ਟਵਿਸਟਡ ਰਿੰਗ ਕਾਊਂਟਰ ਵੀ ਕਿਹਾ ਜਾਂਦਾ ਹੈ। ਇਹ ਕਾਊਂਟਰ ਰਿੰਗ ਕਾਊਂਟਰ ਵਾਂਗ ਹੀ ਕੰਮ ਕਰਦਾ ਹੈ, ਪਰ ਇੱਕ ਮਹੱਤਵਪੂਰਨ ਅੰਤਰ ਦੇ ਨਾਲ। ਸ਼ਿਫਟ ਰਜ਼ਿਸਟਰ ਦੇ ਆਖਰੀ ਫਲਿੱਪ ਫਲੌਪ ਦੇ ਆਊਟਪੁੱਟ ਨੂੰ ਸਿੱਧਾ ਪਹਿਲੇ ਫਲਿੱਪ ਫਲੌਪ ਦੇ ਇਨਪੁਟ ਵਜੋਂ ਜੋੜਨ ਦੀ ਬਜਾਏ ਆਖਰੀ ਫਲਿੱਪ ਫਲੌਪ ਦੇ ਕੰਪਲੀਮੈਂਟਡ ਆਊਟਪੁੱਟ Q ਬਾਰ ਨੂੰ ਪਹਿਲੇ ਫਲਿੱਪ ਫਲੌਪ ਦੇ ਇਨਪੁਟ ਵਜੋਂ ਵਰਤਿਆ ਜਾਂਦਾ ਹੈ। ਇਹ ਫੀਡਬੈਕ ਤਰੀਕਾ, ਜਿਸ ਨੂੰ ਫੀਡਬੈਕ ਇਨਵਰਜਨ ਵੀ ਕਿਹਾ ਜਾਂਦਾ ਹੈ, ਕਾਊਂਟਰ ਦੀ ਵਿਲੱਖਣ ਸਟੇਟਸ ਦੀ ਗਿਣਤੀ ਵਧਾ ਦਿੰਦਾ ਹੈ। ਸਕਰੀਨ ਉੱਪਰ ਇੱਕ ਤਿੰਨ ਫਲਿੱਪ ਫਲੌਪ ਵਾਲੇ ਜੌਨਸਨ ਕਾਊਂਟਰ ਦੀ ਬਣਤਰ ਦਿਖਾਈ ਗਈ ਹੈ। ਇਸ ਕਾਊਂਟਰ ਦੇ ਕੰਮ ਕਰਨ ਦੀ ਸ਼ੁਰੂਆਤ ਸਾਰੇ ਫਲਿੱਪ ਫਲੌਪਸ ਨੂੰ 0 ਤੇ ਰੀਸੈਟ ਕਰਕੇ ਹੁੰਦੀ ਹੈ। ਹਰ ਕਲੌਕ ਪਲਸ ਦੇ ਨਾਲ ਇਹ ਪੈਟਰਨ ਰਿੰਗ ਕਾਊਂਟਰ ਵਾਂਗ ਹੀ ਸ਼ਿਫਟ ਹੁੰਦਾ ਹੈ, ਪਰ ਫੀਡਬੈਕ ਇਨਵਰਜਨ ਕਰਕੇ ਬਿਟ ਕ੍ਰਮ ਹੌਲੀ-ਹੌਲੀ ਬਦਲਦਾ ਜਾਂਦਾ ਹੈ, ਜਦੋਂ ਤੱਕ ਕਿ ਇੱਕ ਚੱਕਰ ਪੂਰਾ ਨਹੀਂ ਹੋ ਜਾਂਦਾ। ਰਿੰਗ ਕਾਊਂਟਰ ਦੇ ਉਲਟ, ਜਿਸ ਵਿੱਚ ਤਿੰਨ ਸਟੇਟਸ ਹੁੰਦੀਆਂ ਹਨ, ਤਿੰਨ ਫਲਿੱਪ ਫਲੌਪ ਜੌਨਸਨ ਕਾਊਂਟਰ ਵਿੱਚ 6 ਵਿਲੱਖਣ ਸਟੇਟਸ ਹੁੰਦੀਆਂ ਹਨ, ਜਦ ਤੱਕ ਕਿ ਗਿਣਤੀ ਕ੍ਰਮ ਦੁਬਾਰਾ ਸ਼ੁਰੂ ਨਹੀਂ ਹੋ ਜਾਂਦਾ। ਆਮ ਤੌਰ ਤੇ ਜੇਕਰ n flip flop ਵਰਤੇ ਜਾਣ ਤਾਂ ਇੱਕ ਮੋਡ 2n Johnson counter ਪ੍ਰਾਪਤ ਹੁੰਦਾ ਹੈ, ਜਿਸ ਵਿੱਚ ਉਸੇ ਗਿਣਤੀ ਦੇ ਫਲਿੱਪ ਫਲੌਪ ਵਾਲੇ ਰਿੰਗ ਕਾਊਂਟਰ ਦੀ ਤੁਲਨਾ ਵਿੱਚ ਦੋ ਗੁਣਾ ਸਟੇਟਸ ਹੁੰਦੀਆਂ ਹਨ। ਘੱਟ ਫਲਿੱਪ ਫਲੌਪ ਵਰਤ ਕੇ ਵੱਧ ਸਟੇਟਸ ਤਿਆਰ ਕਰਨ ਦੀ ਸਮਰੱਥਾ ਕਰਕੇ ਇਹ ਕਾਊਂਟਰ ਆਮ ਤੌਰ ਤੇ ਫ੍ਰੀਕੁਐਂਸੀ ਵੰਡਣ ਅਤੇ ਖਾਸ ਪੈਟਰਨ ਤਿਆਰ ਕਰਨ ਵਾਲੀਆਂ ਐਪਲੀਕੇਸ਼ਨਾਂ ਵਿੱਚ ਵਰਤਿਆ ਜਾਂਦਾ ਹੈ। ਹੁਣ ਜਦੋਂ ਅਸੀਂ ਰਿੰਗ ਕਾਊਂਟਰ ਅਤੇ ਜੌਨਸਨ ਕਾਊਂਟਰ ਦੇ ਕੰਮ ਕਰਨ ਦੀ ਪ੍ਰਕਿਰਿਆ ਸਮਝ ਲਈ ਹੈ, ਆਓ ਡਿਜੀਟਲ ਸਰਕਟਾਂ ਵਿੱਚ ਇਹਨਾਂ ਕਾਊਂਟਰਾਂ ਦੀ ਵਰਤੋਂ ਕਰਦੇ ਸਮੇਂ ਸਾਹਮਣੇ ਆਉਣ ਵਾਲੇ ਕੁਝ ਵਿਹਾਰਿਕ ਪੱਖਾਂ ਦੀ ਗੱਲ ਕਰੀਏ। ਇਹਨਾਂ ਵਿੱਚੋਂ ਇੱਕ ਮਹੱਤਵਪੂਰਨ ਗੱਲ ਸ਼ੁਰੂਆਤੀ ਸਥਿਤੀ ਭਾਵ ਇਨੀਸ਼ੀਅਲਾਈਜੇਸ਼ਨ ਦੀ ਹੈ। ਰਿੰਗ ਕਾਊਂਟਰ ਵਿੱਚ ਇਹ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਹੈ ਕਿ ਸਿਰਫ ਪਹਿਲਾ ਫਲਿੱਪ ਫਲੌਪ 1 ਤੇ ਸੈੱਟ ਹੋਵੇ ਅਤੇ ਬਾਕੀ ਸਭ 0 ਤੇ ਹੋਣ। ਜੇਕਰ ਸ਼ੁਰੂਆਤੀ ਸਥਿਤੀ ਠੀਕ ਨਾ ਹੋਵੇ ਤਾਂ ਕਾਊਂਟਰ ਉਮੀਦ ਮੁਤਾਬਕ ਕੰਮ ਨਹੀਂ ਕਰੇਗਾ। ਇਸੇ ਤਰ੍ਹਾਂ ਜੌਨਸਨ ਕਾਊਂਟਰ ਵਿੱਚ ਵੀ ਸਾਰੇ ਫਲਿੱਪ ਫਲੌਪਸ ਨੂੰ ਇੱਕ ਜਾਣੀ ਪਛਾਣੀ ਸਥਿਤੀ, ਆਮ ਤੌਰ ਤੇ 0 ਤੋਂ ਸ਼ੁਰੂ ਕਰਨਾ ਲਾਜ਼ਮੀ ਹੁੰਦਾ ਹੈ, ਤਾਂ ਕਿ ਕਾਊਂਟਰ ਠੀਕ ਤਰੀਕੇ ਨਾਲ ਕੰਮ ਕਰ ਸਕੇ। ਇੱਕ ਹੋਰ ਮਹੱਤਵਪੂਰਨ ਪੱਖ ਪ੍ਰੋਪੇਗੇਸ਼ਨ ਡਿਲੇ ਹੈ। ਕਿਉਂਕਿ ਸ਼ਿਫਟ ਰਜ਼ਿਸਟਰ ਕਾਊਂਟਰ ਕਲੌਕ ਦੇ ਜ਼ਰੀਏ ਡਾਟਾ ਸ਼ਿਫਟ ਕਰਨ ਤੇ ਆਧਾਰਿਤ ਹੁੰਦੇ ਹਨ, ਇਸ ਕਰਕੇ ਫਲਿੱਪ ਫਲੌਪਸ ਦਾ ਪ੍ਰੋਪੇਗੇਸ਼ਨ ਡਿਲੇ ਸਰਕਟ ਦੀ ਟਾਈਮਿੰਗ ਤੇ ਅਸਰ ਪਾ ਸਕਦਾ ਹੈ। ਜੇਕਰ ਡਿਲੇ ਬਹੁਤ ਵੱਧ ਹੋਵੇ ਤਾਂ ਆਊਟਪੁੱਟ ਵਿੱਚ ਗਲਤੀਆਂ ਆ ਸਕਦੀਆਂ ਹਨ, ਖਾਸ ਕਰਕੇ ਹਾਈ ਸਪੀਡ ਕਲੌਕ ਐਪਲੀਕੇਸ਼ਨਸ ਵਿੱਚ। ਸ਼ਿਫਟ ਰਜ਼ਿਸਟਰ ਕਾਊਂਟਰ ਵਰਤਦੇ ਸਮੇਂ ਇਹਨਾਂ ਡਿਲੇਜ਼ ਦਾ ਧਿਆਨ ਰੱਖਣਾ ਚਾਹੀਦਾ ਹੈ।
ਸ਼ਿਫਟ ਰਜ਼ਿਸਟਰ ਕਾਊਂਟਰਾਂ ਦੀ ਪਾਵਰ ਖਪਤ ਇਸ ਵਿੱਚ ਵਰਤੇ ਗਏ ਫਲਿੱਪ ਫਲੌਪਸ ਦੀ ਗਿਣਤੀ ਤੇ ਨਿਰਭਰ ਕਰਦੀ ਹੈ। ਇੱਕ ਰਿੰਗ ਕਾਊਂਟਰ, ਜਿਸ ਵਿੱਚ n flip flop ਹੁੰਦੇ ਹਨ, n status ਪੈਦਾ ਕਰਦਾ ਹੈ, ਜਦਕਿ ਜੌਨਸਨ ਕਾਊਂਟਰ ਸਿਰਫ n flip ਫਲੌਪਸ ਵਰਤ ਕੇ 2n status ਪੈਦਾ ਕਰ ਸਕਦਾ ਹੈ। ਇਸ ਕਰਕੇ ਸਟੇਟਸ ਦੀ ਗਿਣਤੀ ਦੇ ਦ੍ਰਿਸ਼ਟੀਕੋਣ ਤੋਂ ਜੌਨਸਨ ਕਾਊਂਟਰ ਵਧੇਰੇ ਪ੍ਰਭਾਵਸ਼ਾਲੀ ਹੁੰਦੇ ਹਨ, ਕਿਉਂਕਿ ਇਹ ਕਿਸੇ ਵੀ ਐਪਲੀਕੇਸ਼ਨ ਲਈ ਘੱਟ ਫਲਿੱਪ ਫਲੌਪ ਵਰਤ ਕੇ ਵੱਧ ਸਟੇਟਸ ਤਿਆਰ ਕਰ ਸਕਦੇ ਹਨ। ਇੱਕ ਹੋਰ ਵਾਸਤਵਿਕ ਪੱਖ ਗਲਤੀ ਸਹਿਣਸ਼ੀਲਤਾ ਭਾਵ ਫਾਲਟ ਟੋਲਰੈਂਸ ਹੈ। ਰਿੰਗ ਕਾਊਂਟਰ ਅਤੇ ਜੌਨਸਨ ਕਾਊਂਟਰ ਕਈ ਵਾਰ ਨੋਇਜ਼ ਜਾਂ ਕਿਸੇ ਹੋਰ ਕਾਰਨ ਕਰਕੇ ਅਣਚਾਹੀ ਸਟੇਟ ਵਿੱਚ ਫਸ ਸਕਦੇ ਹਨ। ਅਜਿਹੇ ਮਾਮਲਿਆਂ ਵਿੱਚ ਕਾਊਂਟਰ ਨੂੰ ਮੁੜ ਠੀਕ ਹਾਲਤ ਵਿੱਚ ਲਿਆਉਣ ਲਈ ਬਾਹਰੀ ਰੀਸੈਟ ਸਰਕਿਟ ਜਾਂ ਗਲਤੀ ਖੋਜਣ ਵਾਲੇ ਤਰੀਕਿਆਂ ਦੀ ਵਰਤੋਂ ਦੀ ਲੋੜ ਪੈ ਸਕਦੀ ਹੈ। ਇਹਨਾਂ ਵਿਹਾਰਕ ਪੱਖਾਂ ਨੂੰ ਸਮਝ ਕੇ ਅਸੀਂ ਸ਼ਿਫਟ ਰਜ਼ਿਸਟਰ ਕਾਊਂਟਰਾਂ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ ਕਿ ਇਹ ਡਿਜੀਟਲ ਸਰਕਿਟਾਂ ਵਿੱਚ ਭਰੋਸੇਯੋਗ ਤਰੀਕੇ ਨਾਲ ਕੰਮ ਕਰ ਸਕਣ। ਸਾਨੂੰ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਸ਼ਿਫਟ ਰਜ਼ਿਸਟਰ ਕਾਊਂਟਰ ਆਮ ਤੌਰ ਤੇ ICs ਦੇ ਰੂਪ ਵਿੱਚ ਵਰਤੇ ਜਾਂਦੇ ਹਨ। 74194 ਅਤੇ 74299 ਵਰਗੇ ਸਟੈਂਡਰਡ ਸ਼ਿਫਟ ਰਜ਼ਿਸਟਰ ICs ਦੀ ਵਰਤੋਂ ਕਰਕੇ ਇਹ ਕਾਊਂਟਰ ਆਸਾਨੀ ਨਾਲ ਬਣਾਏ ਜਾ ਸਕਦੇ ਹਨ। ਇਹ ICs circuit design ਨੂੰ ਸਰਲ ਬਣਾਉਂਦੇ ਹਨ ਅਤੇ ਭਰੋਸੇਯੋਗਤਾ ਵਧਾਉਂਦੇ ਹਨ। ਹੁਣ ਆਓ ਇਸ ਲੈਕਚਰ ਵਿੱਚ ਦੱਸੇ ਗਏ ਮੁੱਖ ਨੁਕਤਿਆਂ ਦਾ ਸੰਖੇਪ ਵਿੱਚ ਸਾਰ ਜਾਣੀਏ। ਇਸ ਲੈਕਚਰ ਵਿੱਚ ਅਸੀਂ ਸ਼ਿਫਟ ਰਜ਼ਿਸਟਰ ਕਾਊਂਟਰਾਂ ਬਾਰੇ ਜਾਣਿਆ, ਜਿਸ ਵਿੱਚ ਰਿੰਗ ਕਾਊਂਟਰ ਅਤੇ ਜੌਨਸਨ ਕਾਊਂਟਰ ਉੱਤੇ ਧਿਆਨ ਦਿੱਤਾ। ਅਸੀਂ ਵੇਖਿਆ ਕਿ ਰਿੰਗ ਕਾਊਂਟਰ ਇੱਕ ਮੋਡ n ਕ੍ਰਮ ਬਣਾਉਂਦਾ ਹੈ, ਜਦਕਿ ਜੌਨਸਨ ਕਾਊਂਟਰ ਫੀਡਬੈਕ ਇਨਵਰਜਨ ਦੀ ਵਰਤੋਂ ਕਰਕੇ ਇਸ ਨੂੰ ਮੋਡ 2n ਤੱਕ ਵਧਾ ਦਿੰਦਾ ਹੈ। ਅਸੀਂ ਵੇਵਫਾਰਮ, ਵਿਹਾਰਕ ਪੱਖ ਅਤੇ ICs ਦੀ ਵਰਤੋਂ ਬਾਰੇ ਵੀ ਜਾਣਿਆ ਹੈ। ਇਸ ਸਮਝ ਨਾਲ ਹੁਣ ਤੁਸੀਂ ਸ਼ਿਫਟ ਰਜ਼ਿਸਟਰ ਕਾਊਂਟਰਾਂ ਨੂੰ ਅਸਲ ਡਿਜੀਟਲ ਸਰਕਿਟਾਂ ਵਿੱਚ ਵਰਤੋਂ ਕਰਨ ਲਈ ਤਿਆਰ ਹੋ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।